ਜੋ ਸ਼ਬਦ ਹਨ, ਆਪਾਂ ਮੁਖ ਤੋਂ ਬੋਲਦੇ ਹਾਂ, ਇਹ ਬਹੁਤ ਹੀ ਕੀਮਤੀ ਹੁੰਦੇ ਹਨ। ਅਸੀਂ ਜੋ ਸ਼ਬਦ ਬੋਲਦੇ ਹਾਂ, ਕਿਸੇ ਨੂੰ ਕੋਈ ਬਚਨ ਕਰਦੇ ਹਾਂ, ਕਿਸੇ ਨੂੰ ਕੋਈ ਗੱਲ ਆਖਦੇ ਹਾਂ ਆਪਣੇ ਮੁਖ ਤੋਂ, ਇਹ ਬਹੁਤ ਕੀਮਤੀ ਹੁੰਦੇ ਹਨ। ਪਰੰਤੂ ਕੁਝ ਸਮਾਂ ਇਹੋ ਜਿਹਾ ਵੀ ਆ ਜਾਂਦਾ ਹੈ ਕਿ ਉਹਨਾਂ ਸ਼ਬਦਾਂ ਦੇ ਨਾਲੋਂ ਵੀ ਕਿਤੇ ਜ਼ਿਆਦਾ ਕੀਮਤੀ ਚੁੱਪ ਹੋ ਜਾਂਦੀ ਹੈ। ਹਰ ਜਗ੍ਹਾ ਤੇ ਹਰ ਸਮੇਂ ਵੀ ਬੋਲਣਾ ਜੋ ਹੈ, ਉਹ ਠੀਕ ਨਹੀਂ ਹੁੰਦਾ। ਜਿੰਨੀ ਦੇਰ ਇਹ ਸ਼ਬਦ ਸਾਡੀ ਜ਼ੁਬਾਨ ਦੇ ਅੰਦਰ ਨੇ, ਸਾਡੇ ਅੰਦਰ ਨੇ, ਇਹ ਸ਼ਬਦ ਸਾਡੇ ਕੈਦੀ ਨੇ। ਤੇ ਜਦੋਂ ਕਿਤੇ ਤੁਸੀਂ ਕੋਈ ਗਲਤ ਸ਼ਬਦ ਬੋਲ ਦਿੱਤੇ, ਤਾਂ ਤੁਸੀਂ ਉਹ ਸ਼ਬਦਾਂ ਦੇ ਕੈਦੀ ਹੋ ਜਾਓਗੇ, ਅਪਰਾਧਿਕ ਹੋ ਜਾਓਗੇ। ਇਸ ਲਈ ਜੋ ਚੁੱਪ ਹੈ, ਉਹ ਕਈ ਵਾਰ ਸ਼ਬਦਾਂ ਤੋਂ ਵੀ ਕਿਤੇ ਹੀ ਜ਼ਿਆਦਾ ਕੀਮਤੀ ਹੋ ਜਾਂਦੀ ਹੈ। ਕੁਝ ਸਮਾਂ ਇਹੋ ਜਿਹਾ ਆਉਂਦਾ ਹੈ ਕਿ ਸਾਨੂੰ ਚੁੱਪ ਰਹਿਣਾ ਹੀ ਲਾਜ਼ਮੀ ਹੁੰਦਾ ਹੈ। ਮਹਾਰਾਜ ਫਰਮਾਉਂਦੇ ਨੇ, ਨਾਨਕ ਫਿੱਕਾ ਬੋਲੀਐ, ਤਨ ਮਨ ਫਿੱਕਾ ਹੋਏ। ਜੋ ਕੌੜੇ ਸ਼ਬਦ ਨੇ, ਕਈ ਵਾਰ ਉਹ ਜ਼ਹਿਰ ਦਾ ਕੰਮ ਕਰ ਜਾਂਦੇ ਨੇ। ਹਰ ਥਾਂ ਦੇ ਉੱਪਰ ਬੋਲਣਾ ਹੀ ਉਚਿਤ ਨਹੀਂ ਹੁੰਦਾ। ਕੁਝ ਥਾਂ ਇਹੋ ਜਿਹੇ ਹੁੰਦੇ ਹਨ, ਕੋਈ ਸਮਾਂ ਇਹੋ ਜਿਹਾ ਆਉਂਦਾ ਹੈ ਜਿੱਥੇ ਚੁੱਪ ਰਹਿਣਾ ਬਹੁਤ ਜ਼ਰੂਰੀ ਹੈ।